ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? Welcome ਕਰਦੀ ਹਾਂ Ravneet Vlogs ਦੇ ਵਿੱਚ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤੇ ਇੱਥੇ ਜੀ ਮੈਂ ਪਾਣੀ ਹੋ ਰਿਹਾ ਬੋਇਲ ਪੀਣ ਦੇ ਲਈ, ਇਸ ਕੈਟਲ 'ਚ ਕੱਢ ਲੈਣਾ ਮੈਂ। ਇਹ ਐਕਚੁਅਲੀ ਮੈਂ ਰੋਜ਼ ਹੀ ਕੱਢ ਲੈਂਦੀ ਹਾਂ ਹੁਣ ਪਾਣੀ ਨਾ ਬੋਇਲ ਕਰਕੇ। ਫਿਰ ਇਹ ਥੋੜ੍ਹਾ ਕੈਟਲ ਦੇ ਵਿੱਚ ਇਹ ਹੈ ਕਿ ਕੋਸਾ ਰਹਿ ਜਾਂਦਾ। ਹੁਣ ਜਿਸ ਤਰ੍ਹਾਂ ਕਿ ਸਰਦੀਆਂ ਸ਼ੁਰੂ ਹੋ ਗਈਆਂ, ਆਪਾਂ ਤਾਂ ਆਪਣੇ ਵੱਲੋਂ ਪੂਰਾ ਪਰਹੇਜ਼ ਕਰਦੇ ਹਾਂ, ਪਰ ਕਿਤੇ ਨਾ ਕਿਤੇ ਠੰਡ ਲੱਗ ਹੀ ਜਾਂਦੀ ਹੈ, ਜਿਸ ਤਰ੍ਹਾਂ ਕਿ ਮੈਨੂੰ ਲੱਗੀ ਹੋਈ ਸੀ ਕਾਫੀ ਦਿਨਾਂ ਤੋਂ। ਤੇ ਇੱਥੇ ਅੱਜ ਮੈਂ ਨਾ ਸੋਚ ਰਹੀ ਸੀ ਕਿ ਮੈਂ ਜੂਸ ਪੀਣਾ ਸਟਾਰਟ ਕਰਦਾਂ ਤੇ ਖੁਸ਼ੀ ਨੂੰ ਵੀ ਨਾਲ ਪਿਆਵਾਂ। ਖੁਸ਼ੀ ਦੇ ਲਈ ਇਹ ਜੂਸ ਬਹੁਤ ਵਧੀਆ। ਫਿਲਹਾਲ ਆਪਾਂ ਕਰ ਰਹੇ ਹਾਂ ਅੱਜ ਜੂਸ ਦੀ ਸ਼ੁਰੂਆਤ, ਜੂਸ ਬਣਾਉਣ ਦੀ। ਤੇ ਪਾਣੀ ਮੇਰਾ ਹੋ ਗਿਆ ਬੋਇਲ। ਹੁਣ ਇਹਨੂੰ ਮੈਂ ਛਾਣ ਕੇ ਤੇ ਕੈਟਲ ਦੇ ਵਿੱਚ ਕੱਢ ਲੈਣਾ ਪਾਣੀ ਨੂੰ, ਔਰ ਕੈਟਲ ਫਿਲ ਕਰਕੇ ਰੱਖ ਲੈਣੀ ਹੈ। ਫਿਰ ਜਦੋਂ ਵੀ ਪਿਆਸ ਲੱਗਣੀ ਹੈ ਕਿਸੇ ਨੂੰ ਵੀ, ਤੇ ਫਿਰ ਇਹਦੇ ਵਿੱਚੋਂ ਕੈਟਲ ਚੋਂ ਹੀ ਕੱਢ ਕੇ ਪੀ ਲੈਂਦੇ ਆ ਪਾਣੀ, ਕਿਉਂਕਿ ਹੁਣ ਠੰਡਾ ਠੰਡਾ ਪਾਣੀ ਤਾਂ ਪੀਤਾ ਨਹੀਂ ਜਾਂਦਾ ਹੈ ਨਾ, ਮੌਸਮ ਚੇਂਜ ਹੋ ਗਿਆ। ਤੇ ਇੱਥੇ ਨਾ ਮੈਂ ਅੱਜ ਆਂਵਲੇ ਦਾ ਜੂਸ ਬਣਾ ਰਹੀ ਸੀ। ਬਹੁਤ ਦਿਨਾਂ ਤੋਂ ਮੰਮਾ ਮੇਰੇ ਕਹਿ ਰਹੇ ਸੀ ਕਿ ਆਪਣਾ ਥੋੜ੍ਹਾ ਧਿਆਨ ਰੱਖੋ, ਖੁਸ਼ੀ ਦਾ ਵੀ ਧਿਆਨ ਰੱਖੋ, ਜੂਸ ਪੀ, ਇਹ ਵਾਲਾ ਜੂਸ, ਇਸ ਜੂਸ ਦੀ ਰੈਸਿਪੀ ਮੰਮਾ ਵਾਰ-ਵਾਰ ਦੱਸਦੇ ਸੀ ਕਿ ਆਂਵਲਾ ਦਾ ਜੂਸ ਹੀ ਸ਼ੁਰੂ ਕਰ ਲਓ ਕਮ ਸੇ ਕਮ, ਕੁਛ ਹੋਰ ਨਹੀਂ ਤਾਂ। ਖੁਸ਼ੀ ਨੂੰ ਕਿਸ ਤਰ੍ਹਾਂ ਦਾ ਲੱਗੇਗਾ, ਦੇਖਦੇ ਹਾਂ ਕੀ ਕਹਿੰਦੀ ਆ ਉਹ। ਹੈਲਦੀ ਚੀਜ਼ਾਂ ਤਾਂ ਬੱਚਿਆਂ ਨੂੰ ਬਹੁਤ ਘੱਟ ਪਸੰਦ ਆਉਂਦੀਆਂ ਵੈਸੇ।
ਤੇ ਫਿਰ ਇਸ ਤੋਂ ਬਾਅਦ ਨਾ ਦੇਖੋ ਤੁਸੀਂ, ਦੋ ਆਂਵਲਾ ਲਏ ਸੀਗੇ ਮੈਂ, ਇੱਕ ਚੁਕੰਦਰ ਲਿਆ ਸੀਗਾ। ਚੁਕੰਦਰ 'ਚੋਂ ਥੋੜ੍ਹਾ ਜਿਹਾ ਸਲਾਈਸ ਮੈਂ ਰੱਖ ਲਿਆ ਸੀ ਅਲੱਗ, ਤੇ ਨਾਲ ਥੋੜ੍ਹੀ ਜਿਹੀ ਅਦਰਕ ਲਈ, ਥੋੜ੍ਹਾ ਗੁੜ ਤੇ ਥੋੜ੍ਹਾ ਹਰਾ ਧਨੀਆ। ਇਹਦੇ ਵਿੱਚ ਮੈਂ ਹਲਕਾ ਜਿਹਾ ਨਮਕ ਵੀ ਪਾਇਆ ਸੀ ਤੇ 1.5 ਗਲਾਸ ਪਾਣੀ ਲਿਆ ਸੀ ਤੇ ਜੂਸ ਆਪਣਾ ਬਣ ਕੇ ਰੈਡੀ ਹੋ ਗਿਆ ਸੀਗਾ। ਅਸੀਂ ਤਿੰਨਾਂ ਜਣਿਆਂ ਨੇ ਪੀਤਾ ਸੀ, ਮੈਂ, ਹੱਬੀ ਨੇ ਤੇ ਖੁਸ਼ੀ ਨੇ। ਇਹ ਜੂਸ ਅਸੀਂ ਪੀਤਾ ਸੀ ਸਵੇਰੇ ਖਾਲੀ ਪੇਟ। ਜੂਸ ਪੀ ਕੇ ਵੈਸੇ ਕੋਈ ਵੀ ਚੀਜ਼ ਅਸੀਂ ਲੈਂਦੇ ਹਾਂ ਹੈ ਨਾ, ਉਹ ਲੈਣ ਨਾਲ ਪਤਾ ਲੱਗਦਾ ਬਾਡੀ 'ਚ ਫਰਕ ਮਹਿਸੂਸ ਹੁੰਦਾ। ਅੱਜ ਮੈਨੂੰ ਵੀ ਫੀਲ ਹੋਇਆ ਸੀ ਇਹਦੇ ਨਾਲ ਬਾਡੀ ਮਤਲਬ ਕਿ ਇੱਕਦਮ ਕੰਮ ਐਨਰਜੀ ਆ ਗਈ ਬਾਡੀ ਦੇ ਵਿੱਚ, ਇੱਕਦਮ ਕੰਮ ਪ੍ਰੋਪਰ ਫਟਾਫਟ ਹੁੰਦੇ ਗਏ।
ਮਤਲਬ ਕੋਈ ਵੀ ਚੀਜ਼ ਲਈਏ ਅਸੀਂ, ਥੋੜ੍ਹਾ ਬਹੁਤ ਤਾਂ ਪਤਾ ਲੱਗਦਾ ਹੈ ਨਾ ਉਸ ਚੀਜ਼ ਦਾ ਬੈਨੀਫਿਟ ਹੋ ਰਿਹਾ ਜਾਂ ਨਹੀਂ ਹੋ ਰਿਹਾ, ਪਰ ਇਹਨੇ ਇੰਸਟੈਂਟਲੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਹੁਣ ਇਸ ਤੋਂ ਬਾਅਦ ਮੇਰੀ ਹੋ ਗਈ ਸੀਗੀ ਕੁਕਿੰਗ। ਮੈਂ ਸਬਜ਼ੀ ਬਣਾ ਲਈ ਸੀਗੀ, ਆਟਾ ਗੁੰਨ ਲਿਆ ਸੀਗਾ। ਸਾਰਾ ਕੰਮ ਕਰਨ ਤੋਂ ਬਾਅਦ ਫਿਰ ਖਿਲਾਰੇ ਚੁੱਕ ਕੇ, ਫਿਰ ਇਸ ਤੋਂ ਬਾਅਦ ਹੁਣ ਮੈਂ ਲਗਾ ਲਿਆ ਇੱਥੇ ਝਾੜੂ, ਕਿਉਂਕਿ ਫਿਲਹਾਲ ਮੈਂ ਫੁਲਕੇ ਲਾਣੇ ਨਹੀਂ ਸੀ, ਕਿਉਂਕਿ ਸਵੇਰ ਦੇ ਜਿਹੜੇ ਰੋਟੀ ਹੁੰਦੀ ਹੈ ਉਹ ਆਪਣੀ ਬਣਦੀ ਹੈ 9:30, 9:45 ਦੇ ਵਿੱਚ ਵਿੱਚ। ਇਸ ਕਰਕੇ ਮੈਂ ਪਹਿਲੇ ਆਪਣਾ ਕਲੀਨਿੰਗ ਦਾ ਕੰਮ ਸਟਾਰਟ ਕਰ ਲਿਆ ਕਿ ਚਲੋ ਤਦ ਤੱਕ ਮੇਰੀ ਕਲੀਨਿੰਗ ਹੋ ਜਾਏਗੀ। ਖੁਸ਼ੀ ਦਾ ਕੋਈ ਪਤਾ ਨਹੀਂ ਹੁੰਦਾ ਇਹਨੇ ਕਿੰਨੇ ਵਜੇ ਉੱਠਣਾ ਹੁੰਦਾ। ਵੈਸੇ ਅੱਜ ਇਹ ਥੋੜ੍ਹਾ ਜਲਦੀ ਉੱਠ ਗਈ ਸੀ, ਪਤਾ ਨਹੀਂ ਸਵੇਰੇ 6:30 ਵਜੇ ਉਠਾ ਕੇ ਇਹਨੂੰ ਜੂਸ ਦਿੱਤਾ ਸੀ ਸ਼ਾਇਦ ਤਾਂ ਮੇਬੀ, ਪਤਾ ਨਹੀਂ ਕਿਸ ਰੀਜ਼ਨ ਨਾਲ ਇਹ ਜਲਦੀ ਉੱਠ ਗਈ ਸੀ ਅੱਜ। ਵੈਸੇ ਚਲੋ ਕਿਸੇ ਵੀ ਕਾਰਨ ਉੱਠੀ, ਪਰ ਅੱਜ ਉੱਠ ਗਈ ਸੀ, ਕਿਉਂਕਿ ਜੇ ਇਹ ਜਲਦੀ ਉੱਠ ਜਾਵੇ ਨਾ, ਬੱਚੇ ਜਲਦੀ ਉੱਠ ਜਾਣ, ਫਿਰ ਕੰਮ ਸਾਰਾ ਫਟਾਫਟ ਨਿਬੜ ਜਾਂਦਾ। ਜੇ ਬੱਚੇ ਲੇਟ ਉੱਠਣ, ਫਿਰ ਸਾਰਾ ਉਹੀ ਖਿਲਾਰਾ ਫਿਰ ਦੁਬਾਰਾ ਪੈ ਜਾਂਦਾ, ਉਹੀ ਖਿਲਾਰਾ ਪਿਆ ਹੀ ਰਹਿੰਦਾ, ਇਹ ਫਰਕ ਹੋ ਜਾਂਦਾ। ਹੁਣ ਇੱਥੇ ਮੇਰੀ ਸਾਰਾ ਝਾੜੂ ਵਗੈਰਾ ਵੀ ਲਗਾ ਲਿਆ ਸੀ, ਪੋਚੇ, ਸਾਰੀ ਮੇਰੀ ਕਲੀਨਿੰਗ ਹੋ ਗਈ ਸੀ। ਕਲੀਨਿੰਗ ਤੋਂ ਬਾਅਦ ਫਿਰ ਮੈਂ ਇਸ ਤੋਂ ਬਾਅਦ ਇਹ ਦੇਖੋ, ਹੁਣ ਮੈਂ ਮੈਟ ਚੱਕਣ ਲਈ ਮੈਟ ਬਾਹਰ ਰੱਖੇ ਹੋਏ ਸੀ ਸਾਹਮਣੇ, ਅਤੇ ਫਿਰ ਮੈਂ ਮੈਟ ਧੋਏ ਸਾਰੇ, ਮੈਟ ਕਲੀਨ ਕੀਤੇ। ਕੁਛ ਕੱਪੜੇ ਸੀਗੇ ਜਿਹੜੇ ਹੈਂਡ ਵਾਸ਼ ਸੀਗੇ, ਉਹ ਹੱਥਾਂ ਨਾਲ ਧੋ ਲਏ ਸੀ। ਅਤੇ ਇਹ ਹੁਣ ਦੁਪਹਿਰ ਦਾ ਟਾਈਮ ਹੈ।
ਤੇ ਰਵਨੀਤ ਲਈ ਬਣਾਈ ਹੈ ਅੱਜ ਮੈਂ ਬੀਟਰੂਟ ਤੇ ਕੈਰਟ ਵਾਲੀ ਪਰੌਂਠੀ। ਪਾਚੂ ਨੋ। ਗਾਇਜ਼, ਅਸੀਂ ਅੱਜ ਖਾਣ ਲੱਗੇ ਹਾਂ ਹੁਣ ਰੋਟੀ। ਰਵਨੀਤ ਲਈ ਬਣਾਈ ਮੈਂ ਬੀਟਰੂਟ ਕੈਰਟ ਵਾਲੀ ਪਰੌਂਠੀ। ਦੇਖੋ, ਨੋ। Yummy, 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 yummy. ਇਹਨੂੰ ਪਸੰਦ ਆਈ ਪਰੌਂਠੀ।
ਤੇ ਹੁਣ ਇੱਥੇ ਰਵਨੀਤ ਨੂੰ ਮੈਂ ਪਰੌਂਠੀ ਖਵਾ ਚੁੱਕੀ ਹਾਂ, ਇਹਨੇ ਪਰੌਂਠੀ ਖਾ ਲਈ ਹੈ। ਹੁਣ ਮੈਨੂੰ ਲੱਗ ਰਿਹਾ ਕਿ ਇਹਨੂੰ ਨੀਂਦ ਆ ਰਹੀ ਹੈ, ਇਹ ਰੋ ਰਹੀ ਹੈ ਨਾ, ਬਸ ਇਹ ਇਹਦਾ ਕੰਮ ਸਟਾਰਟ ਹੋ ਗਿਆ ਰੋਣ ਵਾਲਾ। ਅੱਖਾਂ 'ਚ ਇਹਦੇ ਨੀਂਦ ਵੀ ਹੈ। ਚਲੋ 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 ਚਲੋ, ਹੁਣ ਆਪਾਂ ਇਹਨੂੰ ਸਵਾਉਂਦੇ ਹਾਂ। ਹੁਣ ਰਵਨੀਤ ਸੋ ਜਾਵੇ। ਦੇਖੋ ਗਾਇਜ਼, ਆਪਾਂ ਰਵਨੀਤ ਦੇ ਲਈ ਬਣਾਈ ਹੈ। ਇਸ ਤੋਂ ਬਾਅਦ ਮੈਂ ਰਵਨੀਤ ਦੇ ਲਈ ਬਣਾਈ ਸੀਗੀ ਖੀਰ। ਇਹ ਹੈ ਥੋੜ੍ਹੀ ਉਹ ਖਜੂਰ ਪਾਇਆ ਇਹਦੇ ਵਿੱਚ, ਜਿਹੜਾ ਇਹਦੇ ਲਈ ਆਪਾਂ ਪਾਊਡਰ ਬਣਾਇਆ ਸੀ ਉਹ ਪਾਇਆ, ਸੂਜੀ, ਦੁੱਧ ਤੇ ਥੋੜ੍ਹੀ ਜਿਹੀ ਖੰਡ। ਤੇ ਹੁਣ ਇਹ ਖਜੂਰਾਂ ਮੈਂ ਦੇਣ ਲੱਗੀ ਹਾਂ ਖੁਸ਼ੀ ਨੂੰ।
ਤੇ ਫਿਰ ਇਹ ਜਿਹੜੀ ਖੀਰ ਸੀਗੀ, ਇਹ ਰਵਨੀਤ ਨੂੰ ਆਪਾਂ ਖੁਆਈ, ਇਹਨੇ ਖਾਧੀ ਵੀ ਬਹੁਤ ਸ਼ੌਂਕ ਨਾਲ ਇਹਨੇ ਖਾ ਲਈ। ਜਿਸ ਤਰ੍ਹਾਂ ਪਹਿਲੇ ਮੈਂ ਉਹ ਜਿਸ ਤਰ੍ਹਾਂ ਦੱਸਿਆ ਸੀਗਾ ਨਾ ਤੁਹਾਨੂੰ ਕਿ ਡਾਕਟਰ ਨੇ ਦੱਸਿਆ ਕਿ ਇਸ ਤਰ੍ਹਾਂ ਬੱਚਾ ਖਾ ਸਕਦਾ, ਬੱਚਿਆਂ ਨੂੰ ਖਵਾ ਸਕਦੇ ਹੋ, ਉਸ ਤਰ੍ਹਾਂ ਇਹਨੂੰ ਡਾਈਜੈਸਟ ਨਹੀਂ ਹੋਇਆ ਸੀਗਾ। ਫਿਰ ਮੈਂ ਇਸ ਟਾਈਪ 'ਚ ਬਣਾ ਕੇ ਦੇਣਾ ਸਟਾਰਟ ਕੀਤਾ, ਇਹਨੂੰ ਹਜ਼ਮ ਹੋ ਜਾਂਦਾ ਹੁਣ। ਇਸ ਤੋਂ ਬਾਅਦ ਆਪਾਂ ਕਰਵਾਉਣ ਲੱਗ ਗਏ ਸੀ ਖੁਸ਼ੀ ਨੂੰ ਪੜ੍ਹਾਈ। ਹੁਣ ਮੈਂ ਇੱਥੇ ਖੁਸ਼ੀ ਨਾਲ ਡਿਸਕਸ ਕਰ ਰਹੀ ਸੀਗੀ ਇਹਦਾ ਚੈਪਟਰ ਜਿਹੜਾ ਸੀ, ਅਤੇ ਇਹਨੂੰ ਇੱਥੋਂ ਸਮਝ ਨਹੀਂ ਆ ਰਹੀ ਸੀ ਕਾਪੀ 'ਚੋਂ। ਫਿਰ ਇਹਨੂੰ ਮੈਂ ਕਿਹਾ ਤੂੰ ਬੁੱਕ ਲੈ, ਬੁੱਕ 'ਚੋਂ ਕਰ ਲਿਆ ਕਰ ਜੇ ਕੁਛ ਸਮਝ ਨਾ ਆਵੇ ਤਾਂ। ਅਤੇ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਬੱਚਿਆਂ ਨੂੰ ਆਪਣਾ ਲਿਖਿਆ ਵੀ ਸਮਝ ਨਹੀਂ ਆਉਂਦਾ, ਹੈ ਨਾ। ਅਤੇ ਫਿਲਹਾਲ ਤਾਂ ਇਹਨੂੰ ਵੈਸੇ ਦੂਸਰਿਆਂ ਦੀਆਂ ਕਾਪੀਆਂ ਲੈ ਕੇ ਬਣਾਉਣੀਆਂ ਪੈ ਰਹੀਆਂ, ਅਤੇ ਉਹ ਕਰਨ ਨਾਲ ਵੀ ਕਾਫੀ ਫਰਕ ਪੈਂਦਾ ਹੈ। ਕਿਸੇ ਦੂਜੇ ਦੀ ਕਾਪੀ ਤੋਂ ਕਾਪੀ ਕਰਨਾ ਬਹੁਤ ਔਖਾ ਕੰਮ ਹੈ। ਅਤੇ ਪਰ ਫਿਰ ਵੀ ਵਿਚਾਰੀ ਕਿਸੇ ਨਾ ਕਰ ਹੀ ਲੈਂਦੀ ਹੈ। ਮਤਲਬ ਇਹਨੂੰ ਮੈਂ ਸਮਝਾ ਦਿੰਦੀ ਹਾਂ, ਕੋਈ ਵੀ ਚੈਪਟਰ ਹੋਵੇ, ਵੈਸੇ ਵੀ ਸਾਨੂੰ ਬੱਚਿਆਂ ਨੂੰ ਪਹਿਲਾਂ ਪ੍ਰੋਪਰ ਸਮਝਾਉਣਾ ਚਾਹੀਦਾ, ਉਹਦੇ ਕੁਐਸਚਨਸ ਡਿਸਕਸ ਕਰਨੇ ਚਾਹੀਦੇ ਹੈ ਈਜ਼ੀ ਵੇ ਦੇ ਨਾਲ, ਫਿਰ ਬੱਚੇ ਕਰ ਵੀ ਲੈਂਦੇ ਹੈ। ਅਤੇ ਹੁਣ ਗਾਇਜ਼ ਪੜ੍ਹਾਈ ਪੜੂਈ ਕਰਨ ਤੋਂ ਬਾਅਦ ਟਾਈਮ ਹੋ ਗਿਆ 8:15। ਖੁਸ਼ੀ ਨੇ ਰੋਟੀ ਖਾ ਲਈ। ਖੁਸ਼ੀ ਇੱਥੇ ਦੇਖ ਰਹੀ ਹੈ ਕਾਰਟੂਨ।
ਫੁਕਰੇ ਬॉयਜ਼।
ਫੁਕਰੇ ਬॉयਜ਼, ਕਾਰਟੂਨ ਫੁਕਰੇ ਬॉयਜ਼। ਅੱਛਾ, ਤੇ ਰਵਨੀਤ ਨੂੰ ਮੈਂ ਸਵਾ ਰਹੀ ਹਾਂ, ਇਹਨੇ ਉੱਠ ਹੀ ਜਾਣਾ ਵੈਸੇ ਥੋੜ੍ਹੀ ਦੇਰ ਤੱਕ, ਜੇ ਸੌਊਗੀ ਵੀ ਤਾਂ 10-15 ਮਿੰਟ ਤੱਕ ਇਹਨੇ ਫਿਰ ਉੱਠ ਜਾਣਾ। ਖੁਸ਼ੀ ਦੇਖੋ ਦੇਖ ਰਹੀ ਹੈ ਕਾਰਟੂਨ ਫੁਕਰੇ ਬॉयਜ਼। ਪਹਿਲੇ ਖੁਸ਼ੀ ਇਹ ਅੱਜ ਦੇਖਿਆ ਕਿ ਪਹਿਲੇ ਵੀ ਕਦੀ? ਮੈਂ ਪਹਿਲਾਂ ਦੇਖਿਆ ਨਹੀਂ ਕਦੀ ਇਹ ਲੱਗਿਆ ਹੋਇਆ ਕਾਰਟੂਨ ਆਹ ਵਾਲਾ।
ਮੈਂ ਬਹੁਤ ਵਾਰ ਦੇਖਿਆ।
ਅੱਛਾ।
ਮੇਰਾ ਫੇਵਰੇਟ ਹੈ। ਇੱਕ ਸ਼ਿਨਚੈਨ, ਇੱਕ ਮੋਟੂ ਪਤਲੂ।
ਅੱਛਾ, ਖੁਸ਼ੀ ਦੇ ਫੇਵਰੇਟ ਨੇ ਮੋਟੂ ਪਤਲੂ, ਸ਼ਿਨਚੈਨ। ਮੈਨੂੰ ਸ਼ਿਨਚੈਨ ਵਧੀਆ ਲੱਗਦਾ, ਇੱਕ ਮੋਟੂ ਪਤਲੂ।
ਐਂਡ ਫੁਕਰੇ ਬॉयਜ਼।
ਇਹ ਨਹੀਂ, ਇਹ ਮੈਂ ਅੱਜ ਹੀ ਦੇਖਿਆ।
ਉਹ ਦੇਖਿਆ ਤੁਸੀਂ?
ਨਹੀਂ ਦੇਖਿਆ।
ਟਿੰਕੂ।
ਨਹੀਂ। ਤੇ ਇਸ ਦੇ ਨਾਲ ਜੀ ਅਸੀਂ ਅੱਜ ਦੇ ਵਲੌਗ ਦਾ ਕਰਦੇ ਹਾਂ ਐਂਡ। ਕੱਲ ਫੇਰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਲਾਈਕ ਨੂੰ
ਲਾਈਕ
ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੀ। ਕਮੈਂਟ ਜ਼ਰੂਰ ਕਰ ਦਿਓ। ਤੇ ਕੱਲ ਮਿਲਦੇ ਆ ਜੀ, ਬਾਏ ਬਾਏ।